ਯੂਰੀਆ ਘੱਟ ਪਾਉਣੀ ਪੈਂਦੀ ਹੈ, ਆਹ ਜੋਲਾ ਪਾ ਦਿਓ, ਝੋਨੇ 'ਚ ਛੱਡ ਦਿਓ।
ਪਾ ਦਿਓ ਝੋਨੇ 'ਚ ਛੱਡ ਦਿਓ। ਹਾਂ
ਆ ਕੀ ਹੈ, ਨਾਈਟ ਹਵਾ ਤੋਂ ਜਿਵੇਂ ਨਾਈਟ੍ਰੋਜਨ ਹੈ ਨਾ, ਵਾਤਾਵਰਨ ਨਾਈਟ੍ਰੋਜਨ ਵਿੱਚ ਲੈ ਜਾਏ।
ਹਾਂ, ਇਹ ਇਹ ਵਿੱਚ ਲਈ ਜਾਂਦਾ ਇਹ। ਇਹਦੇ 'ਚ ਨਾਈਟ੍ਰੋਜਨ ਬਹੁਤ ਮਾਤਰਾ 'ਚ ਹੁੰਦੀ ਹੈ।
ਆਪਦੇ ਵਾਸਤੇ ਹੀ ਲਾਤਾ।
ਹੂੰ
ਪਹਿਲਾਂ ਇੱਕ ਮਤਲਬ ਇੱਕ ਕਨਾਲ ਲਾਇਆ ਸੀ, ਉਹਦੇ ਵਿੱਚੋਂ ਇੱਕ ਕਨਾਲ ਚੋਂ ਆਪਾਂ ਲਗਭਗ ਸੱਠ ਹਜ਼ਾਰ ਦੀ ਆਏ ਮਤਲਬ ਪ੍ਰਾਪਤ ਕੀਤੀ ਸੀ ਉਹਦੇ ਚੋਂ।
ਹੂੰ ਹੂੰ
ਟਿੰਡੀ ਦੀ ਵੇਲਾਂ ਸਿੱਟਤੀ, ਨਰਮਾ ਹੋਣ ਤੋਂ ਪਹਿਲਾਂ ਟਿੰਡੀਆਂ ਹੋ ਗਈਆਂ, ਇੱਕ ਲੱਖ ਵੀਹ ਹਜ਼ਾਰ ਦੀ ਟਿੰਡੀ ਵੇਚਤੀ।
ਠੀਕ ਹਾਂਜੀ ਹਾਂ, ਠੀਕ ਹੈ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਸੱਤ
ਇਹ ਬੇਲਗਿਰੀ, ਇਹ ਬੇਲਗਿਰੀ ਦਾ ਹੈ।
ਫਲਦਾਰ ਬੂਟੇ ਬਹੁਤ ਲਾਈ ਬੈਠੇ ਆ ਨਾ ਸਾਰੇ।
ਸਾਰੇ ਹੀ ਹੈਗੇ।
ਇਹ ਕੀ ਆ?
ਬੇਲਗਿਰੀ ਸੀਤਾਫਲ
ਇਹਨੂੰ ਕੀ?
ਸੀਤਾਫਲ, ਸੀਤਾਫਲ
ਆਖਦੇ।
ਅੱਛਾ, ਸੀਤਾ। ਇੱਕ ਤੁਹਾਨੂੰ ਇਹਨਾਂ ਦੀ ਖੇਤੀ ਦਿਖਾਉਣਾ, ਪਤਾ ਨਹੀਂ ਕਿਹੜੀ ਆਂਦਾ ਸੀ ਬਾਈ। ਚੱਲ ਦਿਖਾ ਯਾਰ, ਮੁੰਡਾ ਆਂਦਾ ਸੀ ਪਤਾ ਨਹੀਂ ਕਾਹਦੀ ਖੇਤੀ ਕਰੀ ਆ। ਆ ਜਾ ਦੇਖ ਕੇ ਕੀ ਖੇਤੀ ਕਰੀ, ਆ ਜਾ ਫਿਰ ਦੱਸ ਸਾਨੂੰ ਕੀ ਆ ਫਿਰ ਦਿਖਾਉਣ ਵਾਲਾ ਇਹੋ ਜਿਹਾ।
ਖੇਤੀ ਖੁਤੀ ਕੁਝ ਨਹੀਂ ਕਰੀ। ਇਹ ਸਾਡੇ ਟਰੈਕਟਰ ਤੇ ਟਰਬੋ ਲੱਗ ਜਾਂਦਾ ਹੈ।
ਟਰਬੋ ਲਾਉਣ ਦਾ ਡੱਕਾ ਫਾਇਦਾ ਨਹੀਂ ਬਈ
ਨਹੀਂ, ਇਹ ਲੱਗਦਾ ਹੈ।
ਲੱਗਦਾ, ਇਹ ਤੇ ਇਹ ਤਾਂ ਬਣ ਜਾਂਦਾ ਨੇਰੀ, ਪਰ ਖੇਤੀ ਵਾਲੇ ਬੰਦੇ ਨੂੰ ਡੱਕੇ ਦਾ ਹੀ ਫਾਇਦਾ ਨਹੀਂ ਹੈਗਾ।
ਤੇਲ ਵਾਲਾ ਪੀਂਦਾ।
ਤੇਲ ਵੀ ਪੀਂਦਾ ਤੇ ਨੁਕਸਾਨ ਹੀ ਹੁੰਦਾ, ਕੋਈ ਫਾਇਦਾ ਨਹੀਂ ਹੈਗਾ। ਕੀ ਲਾਈ ਬੈਠਾ ਬਈ? ਇਹ ਕੀ ਸ਼ੈ ਇਹਦੇ ਨੀਚੇ
ਕੇਂਚੂਆ, ਕੇਂਚੂਆ, ਕੇਂਚੂਆ
ਕੀ?
ਵਰਮੀ ਕੰਪੋਸਟ।
ਅੱਛਾ, ਵਰਮੀ ਆ, ਗੜੋਏ,
ਵਰਮੀ ਬੈੱਡ।
ਹੂੰ
ਗੜੋਇਆਂ ਦੀ ਖੇਤੀ ਕਰ ਰਹੇ ਹੈ ਹਨਾ?
ਹਾਂ, ਕੈਂਚੂਆ ਪਾਲਣ।
ਇਹ ਇਹਨੂੰ ਇਹਨੂੰ ਕੇਂਚੂਆ ਕਹਿੰਦੇ ਹੁੰਦੇ ਹਿੰਦੀ 'ਚ?
ਕੈਂਚੂਆ
ਨਹੀਂ ਗੁੜੋਏ ਕਹਿੰਦੇ।
ਅਸੀਂ ਗੜੋਆ ਕਹਿੰਦੇ। ਠੀਕ ਹੈ, ਤੁਸੀਂ ਤਾਂ ਪੂਰੇ ਯਾਰ ਅਗਾਹ ਵਧੂ ਕਿਸਾਨ ਆ ਤੁਸੀਂ ਤਾਂ।
ਇਹਦੇ ਨਾਲ ਗੋਬਰ ਦੀ ਖਾਦ ਤਿਆਰ ਹੁੰਦੀ ਹੈ।
ਇਹ ਖਾਦ ਤਿਆਰ ਕਰ ਰਹੇ ਹੋ ਤੁਸੀਂ?
ਹੂੰ
ਆਇਆ ਜੀ, ਖਾਦ ਤਿਆਰ ਹੋ ਜੂਗੀ ਪੂਰੀ।
ਹਾਂ,
ਆ ਬਰੀਕ
ਸਬਜ਼ੀ ਲਗਾਉਂਦੇ ਨਾ ਘਰ ਵਾਸਤੇ, ਗੋਬਰ
ਨਹੀਂ ਇਹ ਪਹਿਲਾਂ ਪਾਇਆ ਕੀ ਸੀਗਾ ਇਹ?
ਆ। ਪਹਿਲਾਂ ਗੋਬਰ ਹੋ ਗਿਆ,
ਪਸ਼ੂਆਂ ਦਾ ਗੋਬਰ।
ਹਾਂ
ਗੋਬਰ ਨੂੰ ਠੰਡਾ ਕਰਕੇ ਪੰਜ ਸੱਤ ਦਿਨ ਠੰਡਾ ਕਰ ਲਿਆ, ਪਾਣੀ ਪੂਣੀ ਉਹ ਰਲਾ ਰਲੂ ਕੇ ਸਾਰਾ।
ਹਾਂ, ਅੱਛਾ,
ਉਹਦੇ ਵਿੱਚ ਕੀ ਹੈ, ਹਲਕੀ ਜਿਹੀ ਤੂੜੀ ਮਿਲਾਤੀ। ਤੂੜੀ ਮਿਲਾਉਣ ਤੋਂ ਬਾਅਦ ਬਾਅਦ ਚ ਕੀ ਹੈ, ਜਿਵੇਂ ਠੰਡਾ ਹੋ ਗਿਆ, ਉਹਦੇ ਬਾਅਦ ਬੈੱਡ 'ਚ ਲਗਾ ਕੇ ਤੇ ਇਹਦੇ ਵਿੱਚ ਕੈਂਚੂ ਸਿੱਟ ਤੇ।
ਠੀਕ ਹੈ। ਹੂੰ ਕਿੰਨੇ ਕਿੰਨੇ ਕੁ ਸਿੱਟੇ ਸੀ, ਕਿੰਨੀ ਕੁ ਗਿਣਤੀ ਚ ਇਹ?
ਤੇ ਪੌਦੇ ਪਾਦੇ ਲਗਾਉਂਦੇ ਆ ਫੁੱਲਾਂ ਦੇ।
ਕੈਂਚੂ ਅਸੀਂ ਆਪਾਂ ਸਿੱਟੇ ਲਗਭਗ ਸੱਤ ਸੱਤ ਅੱਠ ਕਿਲੋ ਸਿੱਟੇ ਸੀ ਇਹਦੇ 'ਚ।
ਅੱਛਾ, ਸੱਤ ਅੱਠ ਕਿਲੋ ਗੜੋਏ ਸੱਟ ਤੇ
ਹਾਂ, ਹੁਣ ਲਗਭਗ ਘੱਟੋ ਘੱਟ ਇਹਨੂੰ ਹੋ ਗਏ ਮਤਲਬ ਵੀਹ ਪੱਚੀ ਪੱਚੀ ਵੀਹ ਤੀਹ ਦਿਨ ਹੋ ਗਏ ਹੁਣ।
ਪੱਚੀ ਤੀਹ ਦਿਨਾਂ ਬਾਅਦ ਐ ਬਣ ਗਈ।
ਹਾਂ,
ਤੇ ਦੋ ਦੋ
ਕਿੰਨੇ ਕਿੰਨੇ ਦਿਨਾਂ 'ਚ ਤਿਆਰ ਹੋਊਗੀ ਖਾਦ ਇਹ?
ਆ ਲਗਭਗ ਸੱਠ ਦਿਨਾਂ ਤੋਂ ਤਿਆਰ ਹੋ ਜੂਗੀ।
ਸੱਠ ਦਿਨ ਰੱਖੋਗੇ ਤੇ ਫੇਰ ਕਾਹਦੇ 'ਚ ਪਾਉਂਗੇ ਇਹਨੂੰ?
ਹੁਣ ਆਪਾਂ ਕੀ ਹੈ, ਝੋਨਾ ਲਾਣਾ ਹੈ, ਤਾਂ ਪਿਛਲੀ ਵਾਰ ਦਿੱਕਤ ਆਈ ਸੀ, ਆਪਾਂ ਦੋ ਤਿੰਨ ਸਾਲ ਹੋ ਗਏ ਝੋਨਾ ਲਾਉਂਦੇ ਨੂੰ, ਦਿੱਕਤ ਆਉਂਦੀ ਵੀ ਉਹ ਆਪਾਂ ਜਦੋਂ ਸਿੱਟਦੇ ਆ ਨਾ ਦਵਾਈਆਂ ਵਗੈਰਾ, ਉਹ 'ਚ ਕੀ ਹੈ, ਮਿੱਟੀ 'ਚ ਰਲਾ ਕੇ ਸਿੱਟਦੇ ਆ ਤਾਂ ਢੰਗ ਨਾਲ ਸਿੱਟ ਨਹੀਂ ਜਾਂਦੀ।
ਹਾਂ ਹਾਂ ਹਾਂ, ਸਮਝ ਗਿਆ।
ਤਾਂ ਕਰਕੇ ਕੀ ਹੈ, ਆਹ ਥੋੜ੍ਹਾ ਜਿਹਾ ਨਾ ਐ ਖਾਦ ਵਾਂਗੂ, ਜਿਵੇਂ ਆਪਾਂ ਯੂਰੀਆ ਖਾਦ ਹੋਈ ਨੀ, ਉਹ ਵਾਂਗੂ ਹੋ ਜੂਗਾ, ਤਾਂ ਇਹਦੇ ਵਿੱਚ ਰਲਾ ਕੇ ਹਾਂ ਤਾਂ ਸਿੱਟ ਦੇਵਾਂਗੇ।
ਠੀਕ ਹੈ, ਸਮਝ ਗਿਆ, ਸਮਝ ਗਿਆ। ਹਾਂ ਹਾਂ, ਕਈ ਯੂਰੀਆ 'ਚ ਨਹੀਂ ਪੈਂਦੇ ਹੁੰਦੇ। ਹਾਂ ਹਾਂ,
ਤੇ ਉੱਤੇ ਪਰਾਲੀ ਪਾਈ ਹੈ, ਧੂਪ ਨਾਲ ਇਹ ਸੁੱਕਦਾ ਨਹੀਂ।
ਠੀਕ ਹੈ, ਠੀਕ ਹੈ ਜੀ।
ਤੇ ਨਾਲੇ ਫਿਰ ਕੀ ਆ, ਉਹ ਆ ਫਿਰ ਗੋਬਰ ਹੀ ਹੈਗਾ, ਤਾਂ ਉਹਦਾ ਉਹ ਬੈਨੀਫਿਟ ਹੋਰ ਮਿਲ ਜੂਗਾ, ਜਿਵੇਂ ਨਿਊਟ੍ਰੀਐਂਟ ਵਗੈਰਾ ਹੈ, ਤਾਂ ਉਹਦੀ ਝੋਨੇ ਦੀ ਪੂਰੀ ਪੂਰਤੀ ਹੋ ਜੂਗੀ, ਦੋਵੇਂ ਫਾਇਦੇ ਹੋ ਜੂਗੇ।
ਹਾਂ ਹਾਂ ਹਾਂ, ਠੀਕ ਹੈ ਯਾਰ, ਪੜ੍ਹੇ ਲਿਖੇ ਕਿਸਾਨ ਆ ਰਾਜਸਥਾਨ 'ਚ ਵੀ ਮੰਨਦਾ।
ਆਹ ਦਾ ਮਤਲਬ ਕੀ ਹੈ, ਇੱਕ ਤਾਂ ਆ ਆ ਤਰੀਕਾ ਹੋ ਗਿਆ, ਇਹਦੇ ਕੀ ਆਪਾਂ ਨੂੰ ਛਾਂ ਰੱਖਣੀ ਪੈਂਦੀ ਹੈ।
ਹਾਂ
ਦੂਜਾ ਆ ਤਰੀਕਾ ਹੈ, ਜਿਹਦੇ ਵਿੱਚ ਕੀ ਹੈ, ਉੱਤੇ ਸਾਈਡ ਨੈਟ ਲਾ ਕੇ ਤੇ ਆਪਾਂ ਇਹ ਪਾਈਪਾਂ ਪੂਈਪਾਂ ਲਾ ਕੇ ਤੇ ਆ ਬੈੱਡ ਤਿਆਰ ਕਰਕੇ ਤੇ ਇਹਦੇ ਵਿੱਚ ਸਿੱਟੇ ਹੋਏ ਆ।
ਇਹ ਇਹ ਪਾਈਪਾਂ ਕਾਹਦੇ ਵਾਸਤੇ ਲਾਈਆਂ ਇਹ?
ਆਹ ਬੈੱਡ ਨੂੰ ਖੜਾ ਰੱਖਣ ਵਾਸਤੇ।
ਅੱਛਾ, ਖੜਾ ਕਰਨ ਵਾਸਤੇ। ਤੇ ਉਧਰ ਡੰਡੇ ਜਿਹੇ ਲਾਤੇ ਸੀ।
ਹਾਂ, ਉੱਥੇ ਉਹ ਦੂਜਾ ਤਰੀਕਾ, ਆ ਦੂਜਾ ਤਰੀਕਾ।
ਨਹੀਂ ਤੇ ਇਹਦੇ ਚ ਜ਼ਰੂਰੀ ਤਾਂ ਨਹੀਂ ਵੀ ਪਾਈਪਾਂ ਹੀ ਲਾਉਣੀਆਂ, ਇੱਥੇ ਤਾਂ ਆਪਾਂ ਡੰਡੇ ਵੀ ਲਾ ਸਕਦੇ ਆ।
ਡੰਡੇ ਵੀ ਲਾ ਸਕਦੇ ਆਪਾਂ।
ਪਾਈਪ ਤਾਂ ਆਹ ਗੋਲਾਈ ਰੱਖਣ ਵਾਸਤੇ ਹੈ ਨਾ।
ਹਾਂ ਹਾਂ, ਆ ਫਿਰ ਸਾਈਡ ਲੈਣ ਲਾਉਣ ਵਾਸਤੇ ਆ ਪਾਈਪ ਲਗਾਈ ਸੀ।
ਠੀਕ ਹੈ,
ਇਹ ਪਾਈਪਾਂ ਅੰਦਰ ਅੰਦਰ ਪੈ ਜਾਂਦੀ ਹੈ।
ਠੀਕ ਹੈ, ਠੀਕ ਹੈ। ਇਹ ਮਟੀਰੀਅਲ ਸੇਮ ਹੀ ਹੈ।
ਹਾਂ, ਮਟੀਰੀਅਲ ਸੇਮ ਹੀ ਹੈ।
ਠੀਕ ਹੈ, ਇਹਦੇ ਬਾਹਰ ਬੂਰ ਹੈ ਹੀ ਨਹੀਂ ਗੜੋਆ ਇੱਕ ਵੀ ਹਨਾ?
ਨਹੀਂ, ਬਾਹਰ ਨਹੀਂ ਰਹਿੰਦੇ। ਆ ਜਿਵੇਂ ਰਾਤ, ਹਾਂ, ਰਾਤ ਕੀ ਹੈ, ਜਿਵੇਂ ਅੰਧੇਰਾ ਹੁੰਦਾ ਨਾ, ਅੰਧੇਰੇ 'ਚ ਬਾਹਰ ਆਉਂਦੇ ਆ।
ਹਾਂ, ਉਹਦੇ ਫਿਰ ਪਰਾਲੀ ਕਰਕੇ ਨਾ। ਹੂੰ, ਹਾਂ। ਅੱਛਾ, ਰਾਤ ਨੂੰ ਬਾਹਰ ਆਉਂਦੇ ਆ।
ਠੀਕ ਹੈ, ਰਾਤ ਨੂੰ ਬਾਹਰ ਆਉਂਦੇ ਆ ਤੇ ਸਵੇਰੇ ਕੀ ਹੈ, ਵਿੱਚ ਚਲੇ ਜਾਂਦੇ ਆ।
ਹਾਂ, ਉਹ ਹੈਗੇ ਵਿੱਚ ਵਿੱਚ, ਹਾਂ ਆ ਵੀ ਹੈਗੇ, ਬਹੁਤ ਬਹੁਤ ਆ।
ਸਾਰੇ ਬਥੇਰੇ ਹੈਗੇ ਇਹਦੇ 'ਚ।
ਠੀਕ ਹੈ ਯਾਰ। ਇਹ ਫਿਰ ਆਹ ਕਾਫੀ ਮਹਿੰਗਾ ਪਏ ਹੋਣੇ ਆ ਜੁਗਾੜ।
ਹਾਂ, ਆ ਲਗਭਗ ਸਾਢੇ ਛੇ ਹਜ਼ਾਰ ਦਾ ਬੈੱਡ ਪਿਆ ਸੀ ਸਾਨੂੰ।
ਇੱਕ ਆ ਇੰਨਾ ਆਹ ਪ੍ਰੋਪਰ ਦੋਨੋਂ ਆਹ ਤੇ ਆਹ ਹੈ, ਸਾਢੇ ਛੇ ਅਲੱਗ।
ਹਾਂ, ਸਾਰਾ ਟੋਟਲ ਪਾਈਪਾਂ ਪੂਈਪਾਂ ਸਾਰੀ ਕਰਕੇ। ਹਾਂ, ਸਾਢੇ ਛੇ ਹਜ਼ਾਰ।
ਤੇ ਪਹਿਲਾਂ ਕਿੰਨੇ ਸਮੇਂ ਤੋਂ ਤੁਸੀਂ ਕਰਦੇ ਹੋਣੇ?
ਆ ਮਤਲਬ ਇਹ ਲਗਭਗ ਤਿੰਨ ਕੁ ਮਹੀਨੇ ਹੋਏ ਆ, ਹੁਣੇ ਸਟਾਰਟ ਕੀਤਾ ਹੈ।
ਹੁਣੇ ਸਟਾਰਟ ਕੀਤਾ ਹਜੇ ਦਾ ਰਿਜ਼ਲਟ ਜਾਨੀ ਵਾਹਨ ਚ ਪਾ ਕੇ ਨਹੀਂ ਦੇਖਿਆ ਹਜੇ।
ਹਾਂ, ਨਹੀਂ, ਵਾਣ ਚ ਪਾ ਕੇ ਨਹੀਂ, ਲੋਕ ਜਿਵੇਂ ਬਾਗ ਬਾਗ ਵਗੈਰਾ ਜਿਨ੍ਹਾਂ ਦੇ ਹੈਗੇ ਉਹ ਪਾਉਂਦੇ ਆ, ਆਪਾਂ ਨਹੀਂ ਪਾਉਂਦੇ ਸੀ।
ਊਂ ਲੋਕ ਪਾਉਂਦੇ ਇੱਥੇ ਤੁਹਾਡੇ? ਉਹ ਪਾਉਂਦੇ ਆ। ਠੀਕ ਹੈ। ਤੇ ਤੁਸੀਂ ਬਈ ਕੀ ਸਟੱਡੀ ਕੁਆਲੀਫਿਕੇਸ਼ਨ?
ਆ ਬੀ ਐਸ ਸੀ ਹੈ ਐਗਰੀਕਲਚਰ ਤੋਂ, ਉਹਦੇ ਚ।
ਬੀਐਸਸੀ, ਤਾਂ ਹੀ ਫਿਰ ਇੱਧਰ ਤੁਹਾਨੂੰ ਆਹ ਰੱਖਦੇ ਨਾ। ਹਾਂ, ਸਹੀ ਹੈ, ਸਹੀ ਹੈ।
ਹਾਂ, ਤਾਂ ਹੀ ਕਰਕੇ ਆ ਥੋੜਾ ਜਿਹਾ ਨੌਲੇਜ ਸੀ। ਉੱਤੋਂ ਕੀ ਹੈ, ਫਾਊਂਡੇਸ਼ਨ ਦੇ ਨਾਲ ਜੁੜੇ ਹੋਏ ਆ, ਅੰਬੂਜਾ ਸੀਮੈਂਟ ਫਾਊਂਡੇਸ਼ਨ ਦੇ ਨਾਲ। ਉਦੋਂ ਕੀ ਹੈ, ਕਿਸਾਨਾਂ ਨੂੰ ਖੇਤੀਬਾੜੀ ਵਗੈਰਾ ਜਾਣਕਾਰੀ ਦਿੰ- ਦਿੰਦੇ ਰਹਿੰਦੇ ਆ। ਤਾਂ ਕਰਕੇ ਆਪਾਂ ਕਿਸਾਨਾਂ ਨੂੰ ਹੋਰ ਵੀ ਲੋਕ ਆਪਣੇ ਪਿੰਡ ਦੇ, ਜਿਵੇਂ ਇੱਥੇ ਸੋਲਾਂ ਪਿੰਡ ਹੈਗੇ ਸਾਡੇ ਕੋਲ, ਸਾਡੇ ਵੀ ਦੇ, ਉਹਨਾਂ ਸਾਰਿਆਂ 'ਚ ਕੀ ਹੈ, ਇੱਕ ਇੱਕ ਪਿੰਡ 'ਚ ਘੱਟੋ ਘੱਟ ਪੰਜ ਛੇ ਬੰਦਿਆਂ ਦੇ, ਸਾਰਿਆਂ ਦੇ ਇਹੋ ਜਿਹੇ ਕੈਂਚੂਏ ਬੈੱਡ ਆਪਾਂ ਲਵਾ ਕੇ ਤੇ ਸਟਾਰਟ ਕਰਵਾਏ ਖੁਦ।
ਚਲੋ। ਹਾਂ ਹਾਂ, ਠੀਕ ਹੈ। ਲੋਕਾਂ ਦੇ ਰਿਜ਼ਲਟ ਦੇਖਿਆ, ਫਿਰ ਆਪਦੇ ਘਰੇ ਵੀ ਚਲਾਤਾ ਕੰਮ।
ਹਾਂ, ਆਪਦੇ ਘਰੇ ਵੀ ਸਟਾਰਟ ਕਰਤਾ ਤੇ ਲੋਕਾਂ ਦੇ ਵੀ ਸਟਾਰਟ ਕਰਵਾਤਾ। ਇੱਕ ਪਿੰਡ 'ਚ ਘੱਟੋ ਘੱਟ ਸੋਲਾਂ ਪਿੰਡ ਹੈਗੇ, ਉਹਦੇ ਵਿੱਚ ਪ੍ਰਤੇਕ ਪਿੰਡ 'ਚ ਲਗਭਗ ਛੇ ਸੱਤ ਕਿਸਾਨਾਂ ਦੇ ਸਟਾਰਟ ਕਰਵਾਇਆ ਸੀ।
ਚਲ ਵਧੀਆ ਵਧੀਆ। ਹਾਂ ਹਾਂ, ਠੀਕ ਹੈ, ਠੀਕ ਹੈ। ਇਹ ਇਹ ਜਿਹੜੇ ਗਡੋਏ ਲਏ ਸੀ, ਇਹ ਕਿੱਥੋਂ ਲਏ? ਕਿੰਨੇ ਰੁਪਈਏ ਰੁਪੂਏ ਮਿਲਦੇ ਬਈ?
ਹਾਂ, ਲਗਭਗ ਡੇਢ ਸੌ ਦੋ ਸੌ ਰੁਪਏ ਕਿਲੋ ਮਿਲ ਜਾਂਦੇ ਆ।
ਅੱਛਾ, ਡੇਢ ਦੋ ਸੌ ਕਿਲੋ।
ਹਾਂ, ਆਹ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਮਿਲ ਜਾਂਦੇ ਆ ਤੇ ਨਾਲੇ ਜਿਹੜੇ ਕਿਸਾਨ ਜਿਵੇਂ ਹੁਣ ਅਸੀਂ ਪਾਲ ਰਹੇ ਹਾਂ, ਉਹਦੇ ਵਾਸਤੇ ਸਾਡੇ ਕੋਲ ਜ਼ਿਆਦਾ ਹੋ ਜਾਏਗੇ ਤਾਂ ਅਸੀਂ ਵੀ ਸੈੱਲ ਕਰ ਦਿਆਂਗੇ।
ਹਾਂ ਹਾਂ। ਹੂੰ। ਅਸੀਂ ਗਾਂ, ਹਾਂ, ਗਾਂ ਸੇਲ ਕਰ ਸਕਦੇ ਹਾਂ।
ਹਾਂ
ਤੇ ਅੱਗੇ ਆ ਗਿਆ ਆਹ ਅਜਾਲਾ ਜਿਹਾ ਆ ਗਿਆ ਹਨਾ ਇਹ।
ਹਾਂ, ਆਹ ਅਜੋਲਾ ਬੈੱਡ ਆ ਗਈਆਂ।
ਠੀਕ ਹੈ ਜੀ।
ਪਸ਼ੂਆਂ ਦੇ ਜਿਹੜੇ ਮਤਲਬ ਆਪਾਂ ਜਿਵੇਂ ਮਾਈਕ ਨਿਊਟ੍ਰੀਐਂਟ ਦੀ ਕਮੀ ਵਗੈਰਾ ਹੋ ਜਾਂਦੀ ਹੈ, ਉਹ ਆਪਾਂ ਦਿੰਦੇ ਆ, ਕੀ ਨਾਮ ਉਹਦਾ, ਪਾਊਡਰ ਜਿਹੀ ਦਿੰਦੇ ਆ ਨਾ ਪਸ਼ੂਆਂ ਨੂੰ, ਠੀਕ ਹੈ, ਤਾਂ ਉਹ ਦੇਣ ਦੀ ਲੋੜ ਨਹੀਂ ਪੈਂਦੀ।
ਹਾਂ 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 ਹਾਂ
ਕੈਲਸ਼ੀਅਮ ਵਗੈਰਾ, ਹਾਂ, ਕੈਲਸ਼ੀਅਮ ਪਾਉਂਦੇ ਆ, ਹੋਰ ਬਥੇਰੀ ਚੀਜ਼ਾਂ ਆ ਪਸ਼ੂਆਂ ਨੂੰ ਬਥੇਰੀ ਚੀਜ਼ਾਂ ਪਾਉਂਦੇ ਨੇ।
ਹਾਂ, ਕੈਲਸ਼ੀਅਮ ਪਾਉਣੇ ਹੁੰਦੇ ਆ ਜਾਂ ਉਹ ਪਾਉਣੇ ਆ। ਤੇ ਇਹ ਇਹਨੂੰ ਕਿਵੇਂ ਪਾਉਣੇ ਆ ਫਿਰ ਬਈ, ਇਹਦਾ ਕੀ ਹੁੰਦਾ ਹੈ?
ਇਹਨੂੰ ਕੀ ਹੈ, ਹੁਣ ਤਾਂ ਪ੍ਰੋਸੈਸ 'ਚ ਹੈ, ਮਤਲਬ ਸਟਾਰਟ ਹੋ ਗਿਆ।
ਪ੍ਰੋਸੈਸ ਚ ਹੈ ਹਜੇ।
ਹਾਂ, ਆ ਐਂ ਚੱਕ ਚੱਕ ਪਾ ਕੇ ਤੇ ਇਹਨੂੰ ਥੋੜਾ ਸਾਫ਼ ਕਰਕੇ ਤੇ ਮਤਲਬ ਉਹਨੂੰ ਕੀ ਹੈ, ਜਿਹੜੇ ਬੰਟਾ ਬੁੰਟਾ ਹੈ ਉਹਦੇ 'ਚ ਸਿੱਟ ਦੇਵਾਂਗੇ।
ਤੇ ਇਦਾਂ ਹੀ ਚੱਕ ਚੱਕ ਪਾਉਣੀ ਹੁੰਦੀ ਆ ਇਹ? ਹੂੰ, ਠੀਕ ਹੈ। ਖੁਰਲੀ ਖਾਲੀ ਸਿੱਧਾ ਹੀ ਪਾ ਦੇਣੇ ਐਂ, ਸਿੱਧੇ ਖਾ ਜਾਂਦੀਆਂ ਇਹਨੂੰ।
ਹਾਂ ਹਾਂ, ਸਿੱਧਾ ਖਾ ਜਾਂਦੀ ਹੈ। ਜੇ ਕੋਈ ਜੇ ਜੇ ਕੋਈ ਪਸ਼ੂ, ਹਾਂ, ਜੇ ਕੋਈ ਪਸ਼ੂ ਨਹੀਂ ਖਾਂਦਾ ਤਾਂ ਉਹਦੇ ਵਾਸਤੇ ਕੀ ਕਰੀਏ, ਪਹਿਲਾਂ ਇਹਨੂੰ ਥੋੜਾ ਜਿਹਾ ਲੈ ਲਈਏ ਇੱਕ ਮੁੱਠੀ, ਉਹ ਇਹ 'ਚ ਕੀ ਆ, ਧੋ ਕੇ ਚੰਗੀ ਤਰ੍ਹਾਂ ਇਹਦੇ ਨਮਕ ਰਲਾ ਲਓ।
ਇਹ ਊਂ ਤਾਂ ਵੈਸੇ ਆਪਣੇ ਬਹੁਤ Video ਹੀ ਆਈਆਂ, ਲੋਕਾਂ ਨੇ ਨਾ ਕੰਮ ਚਲਾਇਆ ਪੰਜਾਬ 'ਚ ਵੀ। ਹੂੰ।
ਨਮਕ ਰਲਾ ਕੇ ਤੇ ਬਾਅਦ ਚ ਕੀ ਹੈ ਜੀ, ਬੰਟੇ ਬੰਟਾ ਹੋ ਗਿਆ, ਹੋਰ ਜਿਹੜੇ ਜਿਹੜੇ ਪਸ਼ੂ ਖਾਂਦਾ ਦਾਣਾ, ਉਹ ਦਾਣੇ ਸਿੱਟ ਕੇ ਤੇ ਉਹਨੂੰ ਛੱਡ ਦਿਓ।
ਅੱਛਾ। ਹਾਂ ਹਾਂ ਹਾਂ,
ਆ ਕੀ ਹਲਕਾ ਜਿਵੇਂ ਚਰਕਾ ਹੋਊਗਾ ਨਾ ਤਾਂ ਪਸ਼ੂ ਖਾ ਲੂਗਾ। ਪੰਜ ਸੱਤ ਦਿਨ ਐਵੇਂ ਕਰੋ, ਉਦੋਂ ਬਾਅਦ ਕੀ ਹੈ, ਸਿੱਧਾ ਦਾਣੇ ਸਿੱਟਣ ਲੱਗ ਜਾਓ, ਨਮਕ ਸਿੱਟਣਾ ਛੱਡ ਦਿਓ।
ਠੀਕ ਆ। ਆਹੋ, ਮਤਲਬ
ਉਦੋਂ ਬਾਅਦ ਦਾਣੇ 'ਚ ਪੰਜ ਸੱਤ ਦਿਨ ਸਿੱਟੋ ਸਿੱਧਾ।
ਹੂੰ ਆ ਹੌਲੀ ਹੌਲੀ ਗਝਾ ਲਓ ਉਹਨੂੰ ਉਵੇਂ।
ਉਦੋਂ ਬਾਅਦ ਕੀ ਹੈ, ਸਿੱਧਾ ਹੀ। ਹਾਂ ਹਾਂ, ਉਹਦੇ ਬਾਅਦ ਚੱਲੂ।
ਹਾਂ, ਛੱਡ ਜੂਗਾ ਪਸ਼ੂ, ਉਹਨੂੰ ਟੇਸਟ ਬਣ ਜੂ ਹੌਲੀ ਹੌਲੀ ਉਹਦਾ।
ਇਹਦੇ ਵਿੱਚ ਕੀ ਹੈ, ਪਹਿਲਾਂ ਆਪਾਂ ਬੈੱਡ ਲਾ ਕੇ ਤੇ ਇਹਦੇ ਵਿੱਚ ਥੱਲੇ ਆਪਾਂ ਪਾਇਆ ਮਿੱਟੀ ਪਾਈ ਸੀ।
ਹੂੰ ਅੱਛਾ,
ਐਨੇ ਬੈੱਡ 'ਚ ਆਪਾਂ ਪਾਈ ਆ ਲਗਭਗ ਤਿੰਨ ਬੱਠਲ ਮਿੱਟੀ ਦੇ ਪਾਏ ਆ।
ਇਹਦੇ ਵਿੱਚ ਹੈ ਮਿੱਟੀ ਖੇਤ ਦੀ ਉਹੀ ਨਾਰਮਲ ਹੀ?
ਹਾਂ, ਤੇ ਆ ਹਾਂ, ਖੇਤ ਦੀ ਨੋਰਮਲ ਇੱਕ ਉਵੇਂ ਦਾ ਇੱਕ ਇੱਕ ਬੱਠਲ ਤਾਂ ਉਹ ਲਾਲ ਮਿੱਟੀ ਦਾ ਸੀ ਤੇ ਬਾਕੀ ਆਪਣੀ ਉਪਜਾਊ ਮਿੱਟੀ ਸੀ ਖੇਤ ਦੀ, ਉਹ ਪਾਤੀ।
ਠੀਕ ਹੈ, ਖੇਤ ਦੀ।
ਉਹਦੇ ਬਾਅਦ ਕੀ ਹੈ ਜਿਹੜੇ,
ਠੀਕ ਹੈ ਜੀ। ਤੇ ਇਹ ਇਹ ਹੌਲੀ ਹੌਲੀ ਤਿਆਰ ਹੋਣ ਲੱਗ ਜਾਣਾ, ਹਜੇ ਤਾਂ ਨਹੀਂ ਤੁਸੀਂ ਇਸ ਪਾਉਣਾ ਸਟਾਰਟ ਕਰਿਆ?
ਹਾਂ, ਨਹੀਂ, ਹੁਣ ਪਾਣਾ ਸਟਾਰਟ ਨਹੀਂ ਕੀਤਾ।
ਫਿਰ ਖਤ
ਪਹਿਲਾਂ ਇੱਕ ਵਾਰੀ ਕਰਿਆ ਸੀ, ਉਹਦੇ ਵਿੱਚ ਦਿੱਕਤ ਆਈ ਸੀ ਆਪਾਂ ਨੂੰ। ਜਿਵੇਂ ਆ ਪਾਣੀ ਹੈ, ਇਹਦੇ ਵਿੱਚ ਆਪਾਂ ਐਤਕੀ ਕੀ ਹੈ, ਨਹਿਰ ਦਾ ਪਾਣੀ ਲੈ ਲਿਆ।
ਹੂੰ
ਪਿਛਲੀ ਵਾਰ ਆਪਾਂ ਉੱਥੇ ਲਾਇਆ ਸੀ।
ਹੂੰ ਬੋਰ ਦਾ ਪਾਤਾ।
ਹਾਂ, ਉਹਦੇ ਵਿੱਚ ਬੋਰ ਦਾ ਪਾਣੀ ਪਾਤਾ ਸੀ।
ਹਾਂ,
ਬੋਰ ਦਾ ਪਾਣੀ ਚ ਚੱਲਦਾ ਨਹੀਂ ਹੈ। ਇੱਕ ਵਾਰ ਚੱਲ ਗਿਆ ਸੀ, ਬਾਅਦ ਚ ਖਰਾਬ ਹੋ ਗਿਆ ਸਾਰਾ।
ਠੀਕ ਹੈ ਠੀਕ ਹੈ ਠੀਕ ਹੈ।
ਕਈ ਵਾਰ ਕੀ ਹੈ, ਕਿਸਾਨ ਇਹ ਵੀ ਕਰਦੇ ਆ, ਜਿਵੇਂ ਆਪਾਂ ਕੱਢੀਏ, ਉਹਦੇ ਬਾਅਦ ਧੋਣ ਤੋਂ ਬਾਅਦ ਕੀ ਹੈ, ਵਾਪਿਸ ਜਿਹੜੇ ਥੱਲੇ ਮਤਲਬ ਦਾਣੇ ਜੇ ਕੱਢਦੇ ਆ, ਉਹ ਦਾਣੇ ਵਾਪਿਸ ਇਹਦੇ ਵਿੱਚ ਸਿੱਟ ਦਿੰਦੇ ਆ।
ਹੂੰ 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 ਅੱਛਾ, ਉਹ ਨਹੀਂ ਸੁੱਟਣੇ,
ਉਹ ਸਿੱਟਣੇ ਨਹੀਂ। ਉਹ ਸਿੱਟਣ ਤੋਂ ਬਾਅਦ ਕੀ ਹੈ, ਬੈੱਡ ਖਰਾਬ ਹੋ ਜਾਂਦਾ ਤੇ ਚੱਲਦਾ ਨਹੀਂ ਆ ਪ੍ਰੋਗਰਾਮ।
ਖਰਾਬ ਹੋ ਜਾਂਦਾ। ਠੀਕ ਹੈ, ਇਹ ਵੀ ਨਾਲ ਦੇ ਨਾਲ ਕੰਮ ਫੇਰ ਤਾਂ ਆਪਣੇ ਆਪ ਵਧੀ ਜਾਂਦਾ ਇਹ ਬਸ ਹਨਾ।
ਹਾਂ, ਫੇਰ ਆਪੇ ਹੋ ਜਾਂਦਾ। ਇਹਦੇ ਵਿੱਚ ਜ਼ਿਆਦਾ ਕੁਝ ਨਹੀਂ ਕਰਨਾ।
ਠੀਕ ਹੈ।
ਜੇ ਕੋਈ ਕਿਸਾਨ ਸਟਾਰਟ ਕਰਨਾ ਚਾਹੇ ਤਾਂ ਸਿੱਧਾ ਹੀ ਦਲੜਾ ਪੱਟੋ, ਇੱਕ ਫੁੱਟ ਡੂੰਘਾ ਦਲੜਾ ਹੋਵੇ ਤੇ ਖੱਡਾ ਹੋਵੇ, ਦਲੜਾ ਹੋਵੇ।
ਹੂੰ ਹਾਂ, ਵਿੱਚ ਪੰਨਾ ਪਾ ਦੇ ਖੱਡਾ।
ਹਾਂ, ਠੀਕ ਹੈ।
ਹਾਂ, ਖੱਡਾ ਵੱਟ ਕੇ।
ਉਹਦੇ ਵਿੱਚ ਮਤਲਬ ਪੰਨੀ ਪੰ ਇਹੋ ਜਿਹੀ ਪੰਨੀ ਹੈ ਜਿਹੜੀ ਮਤਲਬ ਲੰਬੀ ਪੰਨੀ ਹੋਵੇ, ਉਹ ਪਾ ਕੇ ਤੇ ਇਹਦੇ ਵਿੱਚ ਮਿੱਟੀ ਸਿੱਟ ਦਿਓ।
ਹਾਂ, ਪੰਨਾ ਪਾ ਕੇ। ਸਮਝ ਗਏ ਸਮਝ ਗਏ। ਹਾਂ, ਪੰਨਾ ਪਾ ਕੇ। ਹੂੰ ਪਾਣੀ ਛੱਡ ਕੇ ਐਂ ਲਾ ਦੇ।
ਤੇ ਨਾਲੇ ਜੇ ਆਪਣੇ ਕੋਲ ਜਿਵੇਂ ਵਰਮੀ ਕੰਪੋਸਟ ਹੈਗੀ ਆਪਣੇ ਕੋਲ, ਤਾਂ ਆਹ ਇੱਕ ਬੱਟਲ ਸਿੱਟਦੀ ਸੀ।
ਹਾਂ ਹਾਂ ਹਾਂ, ਠੀਕ ਹੈ।
ਜੇ ਕਿਸੇ ਕੋਲ ਆਹ ਨਹੀਂ ਹੈਗੀ ਤਾਂ ਗੋਬਰ, ਜਿਹੜਾ ਪੁਰਾਣਾ ਗੋਬਰ ਹੈ, ਉਹ ਵੀ ਸਿੱਟ ਸਕਦੇ ਹਾਂ।
ਗੋਬਰ ਰੂੜੀ ਪਾ ਸਕਦੇ ਹਾਂ।
ਹਾਂ, ਰੂੜੀ ਪਾ ਸਕਦੇ ਹਾਂ। ਤੇ ਨਾਲ ਚੰਗੀ ਤਰ੍ਹਾਂ ਬਾਅਦ 'ਚ ਪਾਣੀ ਭਰ ਕੇ ਤੇ ਆਹ ਬੀਜ ਛੱਡ ਦਿਓ।
ਠੀਕ ਹੈ,
ਆਹ ਲਓ, ਕ੍ਰਿਸ਼ੀ ਵਿਗਿਆਨ ਕੇਂਦਰ 'ਚ ਮਿਲ ਜਾਂਦਾ।
ਸਹੀ ਹੈ। ਹੂੰ, ਮਿਲ ਜਾਂਦੇ ਆ।
ਹਾਂ,
ਹੁੰਦੀ ਹੈ।
ਹਾਂ, ਛਾਂ ਰੱਖਣੀ ਨਹੀਂ ਜ਼ਰੂਰੀ ਆ।
ਆਹ ਬੈੱਡ ਵੀ ਆਪਾਂ ਮੰਗਵਾਇਆ, ਆਹ ਵੀ ਪੰਜ ਹਜ਼ਾਰ ਦਾ ਬੈੱਡ ਪਿਆ ਸੀ।
ਤੇ ਤੁਸੀਂ ਬਈ ਜਦੋਂ ਇਹ ਕੰਮ ਚਲ ਆ ਚਲਾਉਣੇ ਆ ਤੇ ਪੈਸੇ ਪੂਸੇ ਲੈਣੇ, ਘਰ ਦੇ ਨਹੀਂ ਕਹਿੰਦੇ ਯਾਰ ਕੀ ਲਾਈ ਜਾਂਦਾ ਤੂੰ ਇਹ?
ਕਹਿੰਦੇ ਫਿਰ ਇਲਾਜ ਨਹੀਂ ਹੈਗਾ ਇਹ ਵੀ।
ਉਹਨਾਂ ਨੂੰ ਫਿਰ ਹੁਣ ਸਮਝਾ ਨਹੀਂ ਨਾ ਸਕਦੇ ਆਪਾਂ ਵੀ ਇਹ ਚੀਜ਼ਾਂ ਬਹੁਤ
ਹਾਂ, ਪਹਿਲਾਂ ਕਰਕੇ ਵਿਖਾਈਏ, ਫਿਰ ਦੋ ਤਿੰਨ ਮਹੀਨੇ ਬਾਅਦ ਮਤਲਬ ਸੈੱਟ ਹੋ ਜਾਂਦਾ ਆਪਣੇ ਆਪ ਕੰਮ।
ਵਧਾ ਸਕਦੇ। ਹਾਂ ਹਾਂ, ਠੀਕ ਹੈ ਠੀਕ ਹੈ।
ਇੱਕ ਵਾਰ ਤਾਂ ਪੰਗਾ ਪੈਂਦਾ ਹੀ ਹੈ।
ਇਹਦੇ ਨਾਲ ਚੂਰੀ ਦਾ ਖਲ ਦਾ ਵੰਟਾ ਖਰਚਾ ਘਟ ਜਾਂਦਾ ਸਾਡਾ।
ਹਾਂ, ਚੂਰੀ ਦਾ ਠੀਕ ਹੈ। ਇਹ ਇਹ ਤਾਂ ਫਾਇਦਾ ਹੀ ਆ ਪਸ਼ੂਆਂ ਵਾਸਤੇ,
ਇਹਦਾ
ਹੂੰ
ਨਾਲੇ ਹੈਲਦੀ ਤੰਦਰੁਸਤ ਰਹਿਣਗੇ ਨਾ।
ਆ ਵੀ ਦੁੱਧ ਵੀ ਵੱਧਦਾ ਇਹਦੇ
ਹੂੰ, ਦੁੱਧ ਵਧੇਗਾ।
ਦੂਜਾ ਹੋਰ ਹੈ, ਜੇ ਆ ਅਜੋਲਾ ਹੈ, ਜੇ ਕਿਸੇ ਵੀਰ ਭਰਾ ਨੇ ਧਾਨ ਲਾਣਾ ਹੋਵੇ, ਧਾਨ ਲਾਣਾ ਹੋਵੇ ਤਾਂ ਉਹਦੇ ਵਿੱਚ ਕੀ ਹੈ, ਅਜੋਲਾ ਜਿਵੇਂ ਤੁਹਾਡੇ ਕੋਲ ਵੱਡੀ ਬੜੀ ਕੁਆਂਟੀਟੀ 'ਚ ਅਜੋਲਾ ਹੈ ਤਾਂ ਯੂਰੀਆ ਘੱਟ ਪਾਉਣੀ ਪੈਂਦੀ ਹੈ।
ਹੂੰ ਧਾਨ। ਹਾਂ ਹਾਂ ਹਾਂ,
ਆਹ ਅਜੋਲਾ ਪਾ ਦਿਓ, ਝੋਨੇ 'ਚ ਛੱਡ ਦਿਓ।
ਪਾ ਦਿਓ ਝੋਨੇ 'ਚ ਛੱਡ ਦਿਓ। ਹਾਂ ਹਾਂ
ਆਹ ਕੀ ਹੈ, ਨਾਈਟ ਹਵਾ ਤੋਂ ਜਿਵੇਂ ਨਾਈਟ੍ਰੋਜਨ ਹੈ ਨਾ, ਵਾਤਾਵਰਨ ਨਾਈਟ੍ਰੋਜਨ ਵਿੱਚ ਲੈ ਜਾਏਗਾ ਬਹੁਤ ਮਾਤਰਾ।
ਹਾਂ, ਇਹ ਇਹ ਵਿੱਚ ਲਈ ਜਾਂਦਾ ਇਹ। ਇਹਦੇ 'ਚ ਨਾਈਟ੍ਰੋਜਨ ਬਹੁਤ ਮਾਤਰਾ 'ਚ ਹੁੰਦੀ ਹੈ।
ਆਹ ਮਤਲਬ ਆਹ ਦੇਖੋ, ਆਹ ਜੜ੍ਹਾਂ ਹੈ ਇਹਦੇ, ਆਹ ਦੇਖੋ, ਆਹ ਦੇਖੋ ਜੜ੍ਹਾਂ ਹੈ ਨਾ, ਆਹ ਥੱਲੇ ਮਿੱਟੀ ਨਾਲ ਅਟੈਚ ਹੋ ਜਾਂਦੀ ਹੈ, ਠੀਕ ਹੈ।
ਠੀਕ ਹੈ। ਹੂੰ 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 ਅਟੈਚ ਹੋ ਜਾਂਦੀਆਂ। ਹਾਂ, ਇਹ ਉੱਪਰੋਂ ਖਿੱਚਦੀਆਂ।
ਤੇ ਆਹ ਪੱਤੀਆਂ ਉੱਪਰੋਂ ਖਿੱਚਦੀ ਹੈ ਤੇ ਥੱਲੇ ਨਾਈਟ੍ਰੋਜਨ
ਠੀਕ ਹੈ। ਹਾਂ, ਜਿਵੇਂ ਝੋਨਾ, ਜਿੰਨਾ ਝੋਨੇ ਦਾ ਬੂਟਾ ਲੈਂਦਾ ਇਹ ਨਾਲ ਇਹ ਇਹ ਵੀ ਨਾਲ ਨਾਈਟ੍ਰੋਜਨ ਵਾਤਾਵਰਨ ਚ ਲੈਂਦੀਆਂ।
ਹਾਂ, ਆਹ ਨਾਈਟ੍ਰੋਜਨ ਉਹ ਦੇ ਹੀ ਜਾਂਦੀ ਹੈ।
ਹਾਂ, ਦੇ ਹੀ ਜਾਂਦੀਆਂ ਨੂੰ, ਸਮਝ ਗਏ।
ਆਹ ਦੇ ਆਹ ਦੇਵੇਗੀ, ਉਹ ਖਿੱਚੀ ਜਾਊਗਾ, ਡਬਲ ਕੰਮ ਹੋ ਜਾਏਗਾ।
ਡਬਲ ਕੰਮ ਹੋ ਜਾਂਦਾ। ਹਾਂ, ਇਹ ਵੀ ਨਾਈਟ੍ਰੋਜਨ ਹੁਣ ਬੂਟੇ ਨੇ ਊਂ ਵਾਤਾਵਰਨ ਚੋਂ ਕਿੰਨੀ ਕੁ ਲੈਣੀ ਹੁੰਦੀ, ਧਾਨ ਲੈਂਦਾ ਨਹੀਂਗਾ, ਆਪਾਂ ਅਲੱਗ ਪਾਉਣੇ।
ਹਾਂ, ਤਾਂ ਤਾਂ ਆਪਾਂ ਯੂਰੀਆ ਸਿੱਟਦੇ ਹਾਂ, ਆਹ ਯੂਰੀਆ ਦੀ ਵਰਤੋਂ ਘੱਟ ਹੋ ਜਾਂਦੀ।
ਹਾਂ, ਤੇ ਇਹ ਇਹ ਲਈ ਜਾਊ ਯੂਰੀਆ। ਹਾਂ, ਵਾਤਾਵਰਨ ਚੋਂ ਹੀ ਪੈਦਾ ਕਰੀ ਜਾਊਗੀ ਇਹ।
ਹਾਂ, ਆਹ ਝੋਨੇ ਵਾਲੇ ਵਾਸਤੇ ਮਤਲਬ ਇੱਕ ਵਰਦਾਨ ਹੀ ਆ।
ਠੀਕ ਹੈ ਯਾਰ,
ਤੇ ਨਾਲ ਪੌਦਾ ਲੈ, ਅਮਰੂਦ ਦਾ ਪੌਦਾ ਲੈ, ਵੱਡਾ ਹੋ ਜਾਊਗਾ ਤਾਂ ਇਹਦੀ ਛਾਂ ਹੋ ਜਾਊਗੀ।
ਵਰਦਾਨ ਹੀ ਹੈ ਕੰਮ ਤਾਂ ਬਾਈ ਤੁਹਾਡੇ। ਹਾਂ, ਅੱਛਾ, ਨਾਲ ਆ ਪੌਦਾ ਲਾਤਾ ਇੱਕ ਆ ਰਿਹਾ ਅਮਰੂਦ ਦਾ।
ਠੀਕ ਆ, ਫਲਦਾਰ ਬੂਟੇ ਬਹੁਤ ਲਾਈ ਬੈਠੇ ਆ ਨਾ ਸਾਰੇ।
ਇਹ ਵੇਲਗਿਰੀ, ਇਹ ਵੇਲਗਿਰੀ ਦਾ ਹੈ।
ਸਾਰੇ ਹੀ ਹੈਗੇ।
ਇਹ ਕੀ ਆ?
ਬੇਲਗਿਰੀ
ਇਹਨੂੰ ਕੀ?
ਸੀਤਾਫਲ।
ਸੀਤਾਫਲ ਆਖਦੇ
ਅੱਛਾ, ਸੀਤਾਫਲ ਦਾ ਬੂਟਾ ਯਾਰ।
ਸੀਤਾਫਲ ਇਹ ਉਹ ਸੀਤਾਫਲ।
ਇਹ। ਗਰਮੀ ਦੇ ਵਿੱਚ ਜੂਸ ਬਣਦਾ ਹੈ, ਜੂਸ ਦੁੱਧ ਪਾ ਕੇ
ਹੈਂ? ਅੱਛਾ, ਜੂਸ ਜਾਸ ਪੀਨੇ ਦਾ।
ਜੂਸ ਗਰਮ ਨਹੀਂ ਲੱਗਦੀ।
ਬਣਦਾ।
ਫਿਰ ਕਿਹੜੇ ਕਿਹੜੇ ਬੂਟੇ ਲਾਈ ਬੈਠੇ ਯਾਰ? ਬੜਾ ਤਕੜਾ ਕੰਮ ਆ ਤੁਹਾਡਾ ਤਾਂ ਫਿਰ।
ਇਹ ਉਹ ਬਦਾਮ ਦਾ ਹੈ।
ਠੀਕ ਹੈ ਯਾਰ। ਅੱਛਾ, ਬਦਾਮ ਦਾ ਬੂਟਾ ਵੀ ਹੈਗਾ।
ਇਹ ਦਿਨ ਹਾਂ, ਇਹ ਫੁੱਲ ਲੱਗਦੇ ਆ, ਝੜ ਜਾਂਦੇ ਆ।
ਇਹਨੂੰ ਲੱਗੇ ਲੁੱਗੇ ਕਿ ਹਜੇ ਨਹੀਂ ਲੱਗੇ?
ਅਜੇ ਛੋਟਾ ਹੈ।
ਠੀਕ ਹੈ। ਇੱਧਰ ਹੈਗਾ ਕੁਛ?
ਹਾਂ,
ਇਹ ਮਾਲਟਾ ਦੇ ਹੈ ਤੇ ਉਹ ਕਿੰਨੂਆਂ ਦੇ ਹੈ।
ਅੱਛਾ, ਕਿੰਨੂ ਮਾਲਟਾ ਲਾਈ ਬੜੇ ਵਧੀਆ ਯਾਰ, ਤੁਸੀਂ ਤਾਂ ਸ਼ੌਂਕੀ ਕਿਸਾਨ ਮਿਲ ਗਏ ਅੱਜ ਆਪਾਂ ਨੂੰ। ਅੱਛਾ, ਇਹ ਇਹ ਕੀ ਲਾ ਰੱਖਿਆ?
ਆ ਕੀ ਹੈ? ਗੁਆਰਾ ਲਾਇਆ ਆ ਗੁਆਰੇ ਵਿੱਚ ਕੱਲ, ਹਾਂ, ਜਦ ਇਹਨੂੰ ਕੱਲ ਪਾਣੀ ਲਾਇਆ ਸੀ, ਪਹਿਲਾਂ ਖੋਦੀ ਕੱਢੀ ਹੋਈ ਸੀ।
ਦੁਬਾਰਾ। ਘਰ ਦੀ ਸਬਜ਼ੀ ਖਾਂਦੇ ਆ ਫਿਰ।
ਇਹਦੇ ਵਿੱਚ ਪਾਣੀ ਦੇ ਨਾਲ ਗੋਹਾ ਜਿਹਾ ਘੋਲ ਕੇ ਤੇ ਪਾਣੀ ਦੇ ਨਾਲ ਚਲਾਤਾ, ਹੁਣ ਇਹਦੇ ਵਿੱਚ ਆ ਗਿਆ ਆ, ਵਧੀਆ ਚੱਲ ਜੂਗਾ।
ਹੂੰ ਹੂੰ ਠੀਕ ਆ।
ਇਹ ਕਕੜੀ ਦੀ ਵੇਲ ਹੈ ਸਬਜ਼ੀ ਦੇ ਲਈ,
ਇੱਧਰ ਸਾਈਡ 'ਚ ਲਾਤੀ।
ਖੱਖੜੀ, ਕੱਕੜੀ ਕੇ ਖੱਖੜੀ ਉਹ ਕਹਿੰਦੀ ਹੈ?
ਕਕੜੀ ਦੀ, ਕਕੜੀ ਦੀ ਕਕੜੀ। ਉਹ ਬੀਕਾਨੇਰ ਕਕੜੀ ਆਂਦੇ ਨੇ, ਕਕੜੀ ਸਾਰਾ ਸਜਾਉਂਦੇ ਆ, ਆਂਦੇ ਆ ਰਸਤੇ ਵਿੱਚ।
ਅੱਛਾ, ਸਾਲਾਸਰ ਜਾਂਦੇ ਨੂੰ ਆਉਂਦੇ ਆ ਕੱਕੜੀ, ਅਸੀਂ ਨਹੀਂ ਦੇਖੀ ਯਾਰ।
ਹਾਂ,
ਆਹ ਭਿੰਡੀ ਹੋ ਗਈ।
ਭਿੰਡੀ ਭੁੰਡੀ ਲਾਈ। ਭਿੰਡੀ ਵੈਸੇ ਤੁਸੀਂ ਲੇਟ ਆ ਉਸ ਹਿਸਾਬ ਤੇ ਯਾਰ ਤੁਸੀਂ ਤਾਂ, ਹਨਾ?
ਹਾਂ, ਲੇਟ ਹੈ ਆ, ਲਗਭਗ ਫਰਵਰੀ 'ਚ ਲੱਗਦੀ ਹੈ। ਸਹੀ ਕਿਸਾਨ ਜੇ ਲਾਣਾ ਹੋਵੇ ਤਾਂ ਫਰਵਰੀ 'ਚ ਸਟਾਰਟਿੰਗ 'ਚ ਜਾਂ ਜਨਵਰੀ ਲਾਸਟ ਲਾਸਟ ਵੀਕ 'ਚ ਜਾਂ ਫਰਵਰੀ ਸਟਾਰਟਿੰਗ ਵੀਕ 'ਚ ਜੇ ਬਾਜ਼ਾਰ 'ਚ ਸੈੱਲ ਕਰਨੀ ਹੈ
ਹਾਂ, ਲਾ ਦੇ। ਹੂੰ
ਆ ਭਿੰਡੀ ਆ ਗਈ, ਇਹ ਟਮਾਟਰ ਆ
ਤਾਂ ਉਦੋਂ ਹੀ ਲਾਣੀ।
ਹੂੰ ਅਸੀਂ ਵੀ ਉਦੋਂ ਲਾਈ ਸੀ।
ਗਏ।
ਅਸੀਂ ਆਹ ਰੁੱਤ ਚ ਆ ਕੇ ਮੈਨੂੰ ਲੱਗਦਾ ਇਦੋਂ ਬਸ ਪੰਦਰਾਂ ਦਿਨ ਬਾਅਦ ਸਟਾਰਟ ਕਰਤੀ ਸੇਲ ਕਰਨੀ।
ਹਾਂ ਹਾਂ, ਜਿਹੜਾ ਝੋਨੇ ਵਾਲੇ ਵਾਣ ਹੈ ਉਹਦੇ ਵਿੱਚ ਜਨਵਰੀ ਲਾਸਟ 'ਚ ਲੱਗ ਜਾਂਦੀ ਹੈ, ਲਾਸਟ ਵੀਕ 'ਚ ਲੱਗ ਜਾਂਦੀ ਹੈ।
ਅਸੀਂ ਥੋੜੀ ਲਾਈ ਸੀ। ਹੂੰ ਹੂੰ ਲੱਗ ਜਾਂਦਾ।
ਤੇ ਝੋਨਾ ਜਦੋਂ ਆਪਾਂ ਲਾਉਣਾ ਹੁੰਦਾ ਲਗਭਗ ਛਟੇ ਸਟਾਰਟਿੰਗ 'ਚ ਜਾਂ ਲਾਸਟ ਤੋਂ ਨਿਬੜ ਜਾਂਦਾ।
ਹੂੰ ਉਦੋਂ ਨੂੰ ਨਿਬੜ ਗਿਆ ਸੀ। ਅਸੀਂ ਲਾਇਆ ਸੀ, ਅਸੀਂ ਲਾਏ ਦੋ ਦੋ ਕਨਾਲਾਂ, ਮਤਲਬ ਢਾਈ ਕਨਾਲਾਂ ਸਾਰੀ ਸਬਜ਼ੀ ਲਾਈ ਸੀ ਆਹ, ਵਿੱਚ ਕੱਦੂ ਤੇ ਭਿੰਡੀ। ਤੇ ਪਰ ਆਪਣੇ ਮਾਰਕੀਟ ਵਿੱਚ ਸਾਨੂੰ ਕੋਈ ਮਜ਼ਾ ਨਹੀਂ ਆਇਆ ਹੈਗਾ, ਜਮੇ ਹੀ ਨਹੀਂ।
ਇੱਕ ਸਾਲ ਆਪਾਂ
ਉਹ ਬੜੇ ਹੀ ਔਖੇ ਲੱਗਿਆ। ਇੱਕ ਤਾਂ ਸੀ ਥੋੜੀ ਯਾਰ ਤੇ ਲਿਜਾਣੀ ਆਪ ਨੂੰ ਪਿਆ ਕਰੇ।
ਇੱਕ ਸਾਲ ਆਪਾਂ ਲਾਏ ਸੀ ਆਹ ਗੁਆਰਾ, ਗੁਆਰਾ ਹੈ, ਹੁਣ ਤਾਂ ਚਲੋ ਆਪਦੇ ਵਾਸਤੇ ਹੀ ਲਾਤਾ।
ਹੂੰ
ਪਹਿਲਾਂ ਇੱਕ ਮਤਲਬ ਇੱਕ ਕਨਾਲ ਲਾਇਆ ਸੀ, ਉਹਦੇ ਵਿੱਚੋਂ ਇੱਕ ਕਨਾਲ ਚੋਂ ਆਪਾਂ ਲਗਭਗ ਸੱਠ ਹਜ਼ਾਰ ਦੀ ਆਏ ਮਤਲਬ ਪ੍ਰਾਪਤ ਕੀਤੀ ਸੀ ਉਹਦੇ 'ਚੋਂ।
ਹੂੰ ਹੂੰ ਠੀਕ ਹੈ।
ਮਤਲਬ ਗੁਆਰਾ ਲੱਗ ਹੁਣ ਵੀ ਜੇ ਆਪਾਂ ਬਾਜ਼ਾਰ 'ਚ ਜਾਈਏ ਤਾਂ ਘੱਟੋ ਘੱਟ ਦੋ ਸੌ ਢਾਈ ਸੌ ਰੁਪਏ ਕਿੱਲੋ ਫਲੀਆਂ ਮਿਲਦੀ ਆ।
ਹਾਂ, ਬਿਲਕੁਲ ਬਿਲਕੁਲ। ਹਾਂ ਹਾਂ
ਔਰ ਜੇ ਛੋਟਾ ਕਿਸਾਨ ਹੈ ਉਹ ਜੇ ਇੱਕ ਕਨਾਲ ਜੇ ਗੁਆਰਾ ਲਾ ਲੇ ਤਾਂ ਮਤਲਬ ਉਹਨੂੰ ਲੋੜ ਹੀ ਨਹੀਂ ਹੈ ਕਿਸੇ ਜਾਣ
ਹਾਂ ਹਾਂ ਦੋ ਵਿੱਗਿਆਂ ਦੀ ਆਮਦਨ ਲੈ ਸਕਦਾ ਉਹ ਤਾਂ ਤੁਹਾਡੇ, ਹਨਾ?
ਹਾਂ,
ਇਹ ਚ ਫੈ ਨਹੀਂ, ਇਹਦੇ ਚ ਸਬਜ਼ੀ 'ਚ ਕੋਈ ਸ਼ੱਕ ਨਹੀਂ ਹੈਗੀ। ਅਸੀਂ ਵੀ ਲਾਏ ਸੀ, ਮੈਂ ਤੇ ਮੇਰਾ ਮਿੱਤਰ, ਉਹ ਹੁਣ ਆਸਟ੍ਰੇਲੀਆ ਚਲਾ ਗਿਆ ਸਾਡਾ ਗੁਆਂਢੀ।
ਨਹੀਂ ਉਹ ਹੂੰ ਹੂੰ ਹੂੰ
ਅਸੀਂ ਦੋਨਾਂ ਨੇ ਢਾਈ ਕਨਾਲਾਂ ਲਾਈਆਂ ਦੋ ਸਾਲ ਕਰੋਨਾ ਟਾਈਮ।
ਹਾਂ ਹਾਂ
ਨਾਲੇ ਤਾਂ ਉਧਰੋਂ ਲੋਕਡਾਊਨ ਲੱਗ ਗਿਆ ਤੇ ਅਸੀਂ ਉੱਥੇ ਖੇਤ ਗੋਡੀਆਂ ਪਾਈ ਜਾਇਆ ਕਰਕੇ, ਸਾਡਾ ਐ ਲੱਗੇ ਨਾ ਸਾਨੂੰ ਲੋਕਡਾਊਨ, ਪਿੰਡ 'ਚ ਤਾਂ ਛਾਂ ਸਨਾਟਾ ਪਿਆ ਹੋਇਆ ਕਰੇ। ਤੇ ਚੱਲ ਤੁਹਾਨੂੰ ਦਿਖਾ ਦਈਏ ਸ਼ਕਲ ਆਪਣੀ ਕਿਹੜੇ ਆ ਸਬਜ਼ੀ ਲਾਉਣ ਵਾਲੇ।
<laughs> ਸਹੀ ਹੈ।
ਤੇ ਭਰਾਵਾ ਅਸੀਂ ਲਾਈ, ਮੈਂ ਤੇ ਤੇਰੇ ਨਾਲ ਦਾ ਹੀ ਮਿੱਤਰ ਹਨਾ, ਤੇ ਅਸੀਂ ਬੜਾ ਐ ਲਾਇਆ ਉਹ ਮਤਲਬ ਟਰਾਇਲ ਲਾਇਆ ਸੀ। ਅਸੀਂ ਆਖਿਆ ਵੀ ਗਾਂਹ ਵਧਾਵਾਂਗੇ ਕੰਮ।
ਅੱਛਾ, ਕੀ ਲਾਇਆ ਸੀ?
ਭਿੰਡੀ ਲਾਈ, ਕੱਦੂ ਲਾਏ, ਗਵਾਰਾ ਲਾਇਆ ਤੇ ਇੱਕ ਨਾਲ ਅੱਲਾ ਵੀ ਕਾਫੀ ਐ ਵਰਾਇਟੀਆਂ ਜਿਹੀਆਂ ਲਾ ਲਈਆਂ।
ਹੂੰ ਹੂੰ ਹੂੰ
ਇਹ ਵੀ ਸੀਗੀ ਬਹੁਤ ਸਾਡੇ ਕੋਲੇ ਨਿੱਤ ਦੀ ਹੋ ਜਾਂਦੀ ਸੀ, ਮਤਲਬ ਸੱਤ ਅੱਠ ਅੱਠ ਕੁ ਕਿੱਲੋ ਲੈ ਪੈਂਦੀ ਸੀ ਇਹ, ਅੱਠ ਦਸ ਕਿੱਲੋ ਤੱਕ।
ਹੂੰ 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 ਹੂੰ
ਸ਼ਾਇਦ ਜ਼ਿਆਦਾ ਵੀ ਹੋਏ, ਮੇਰੇ ਪ੍ਰੋਪਰ ਖਿਆਲ ਨਹੀਂ ਹੈਗਾ। ਤੇ ਉਦੋਂ ਲੋਕਡਾਊਨ ਲੱਗ ਗਿਆ ਤੇ ਅਸੀਂ ਉਹਦੇ 'ਚ ਗੋਡੀ ਕਸੀਏ ਚੱਕੇ ਹੋਇਆ ਕਰਨ ਸਾਡੇ ਤੇ ਖੇਤ ਗਾਣੇ ਗੁਣੇ ਲਾ ਕੇ ਤੇ ਅਸੀਂ ਮੌਜ ਨਾਲ ਉੱਥੇ ਇੰਜੋਏ ਕਰਿਆ ਕਰੀਏ।
ਸਹੀ ਹੈ।
ਤੇ ਸਾਨੂੰ ਲੱਗੇ ਨਾ ਇੱਕ ਅਸੀਂ ਉੱਥੇ ਐਂ ਬੈਠਣ ਨੂੰ ਬਣਾ ਲਿਆ, ਚਾਹ ਚੂ ਪੀਆ ਕਰੀਏ ਉੱਥੇ ਛਾਵੇਂ ਹਨਾ, ਝੁੱਗੀ ਜੀ ਬਾਈ, ਤੇ ਵੀ ਪੂਰਾ ਐਂ ਸ਼ੌਂਕ ਨਾਲ ਕਰੀ।
ਹੂੰ ਹੂੰ।
ਪਰ ਜਦੋਂ ਮਾਰਕੀਟਿੰਗ ਕਰੀ ਨਾ ਉਦੋਂ ਬਹੁਤ ਪਰ ਇੱਕ ਤਾਂ ਹਾਂ ਮਾਰਕੀਟਿੰਗ ਡਾਊਨ ਸੀਗੀ ਤੇ ਸਾਨੂੰ ਨਾ ਉਹ ਪਿੰਡ 'ਚ ਤਾਂ ਇੰਨੀ ਨਾ ਸੇਲ ਹੋਇਆ ਕਰੇ, ਫਿਰ ਨਾਲ ਨਾਲ ਜਾਣਾ ਪਿਆ ਕਰੇ ਭੱਠਿਆਂ ਭੁੱਠਿਆਂ 'ਤੇ, ਇੱਦਾਂ ਭੱਠਿਆਂ 'ਤੇ ਸੀ ਜਿਹੜੇ ਭੱਠੇ ਦੀ ਲੇਬਰ ਹੁੰਦੀ ਆ, ਹਾਂ ਉਹ ਲਿਆ ਕਰੇ।
ਉਦੋਂ ਮਾਰਕੀਟ ਵੀ ਡਾਊਨ ਸੀ। ਹੂੰ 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 ਹੂੰ। ਜੇ ਲੇਬਰ ਵਗੈਰਾ ਹੁੰਦੀ ਉਹ ਲੈ ਲੈਂਦੇ ਆ।
ਅਤੇ ਉਹਦੇ 'ਚ ਸਾਨੂੰ ਮੰਨ ਲਾ ਥੋੜ੍ਹਾ ਜਿਹਾ ਡੇਲੀ ਜਾਣਾ, ਫਿਰ ਆਪ ਹੀ ਤੋੜਨੀ, ਇੱਕ ਲੇਬਰ ਆਪਣੇ ਤੜਾਈ ਤੜੂਈ ਵਾਲਾ ਬਹੁਤ ਕੰਮ ਪੈ ਜਾਂਦਾ ਨਾ, ਜਿਹੜਾ ਤੜਾਈ ਵਾਲਾ ਜਾਂਦੇ ਕਿੱਲੋ ਦੋ ਕਿੱਲੋ ਚੱਕ ਲਿਆਉਂਦਾ ਸੀਗਾ ਉਹ ਸਿਸਟਮ।
ਤੜਾਈ ਵਾਲਾ <laughs> ਉਹ ਵੀ ਚੱਕਰ ਸਹੀ ਹੈ।
ਹਾਂ ਵੀ ਉਹ ਬੰਦੇ ਬੁੰਦੇ ਪੱਕੇ ਮਿਲ ਜਾਣ ਨਾ, ਜਿਵੇਂ ਜਿਹਦੀ ਜ਼ਿਆਦਾ ਲੱਗੀ ਆ ਉਹਨੂੰ ਤਾਂ ਫਿਰ ਅਗਲਾ ਕਿੰਨੀ ਕੁ ਲੈ ਜਾਊਗਾ।
ਉਹ ਤਾਂ ਲਈ ਉਹ ਕੀ ਟਾਈਮ ਦੇ ਹਿਸਾਬ ਨਾਲ ਜੇ ਕਿਸਾਨ ਖੇਤੀ ਕਰੇ ਤਾਂ ਵਧੀਆ।
ਹੂੰ ਵਧੀਆ।
ਹੁਣ ਜਿਵੇਂ ਪਿਛਲੀ ਵਾਰ ਆਪਾਂ ਕੀਤਾ ਸੀ ਨਰਮਾ ਸੀ ਸਾਡੇ, ਸਾਨੂੰ ਪ- ਉਵੇਂ ਹੀ ਮਤਲਬ ਅਮ, ਪਤਾ ਹੀ ਹੈ ਵੀ ਪਿਛਲੇ ਸਾਲ ਜੇ ਸੁੰਡੀ ਆਈ ਹੈ ਤਾਂ ਆਣੀ ਆਣੀ ਹੈ।
ਹਾਂ ਹੂੰ ਆਣੀ ਆਣੀ ਹੈ।
ਤਾਂ ਆਪਾਂ ਕੀ ਕਰਿਆ ਨਰਮੇ 'ਚ, ਜੇ ਆ ਜਿਹੜੀ ਆਪਣਾ ਟਿੰਡੀ ਹੁੰਦੀ ਹੈ, ਟਿੰਡੀ ਦੀ ਵੇਲਾਂ ਸਿੱਟਤੀ।
ਹਾਂਜੀ ਹਾਂ ਠੀਕ ਹੈ।
ਨਰਮਾ ਹੋਣ ਤੋਂ ਪਹਿਲਾਂ ਟਿੰਡੀਆਂ ਹੋ ਗਈਆਂ, ਇੱਕ ਲੱਖ ਵੀਹ ਹਜ਼ਾਰ ਦੀ ਟਿੰਡੀ ਵੇਚਤੀ ਸੱਤ ਵਿੱਘੇ 'ਚ।
ਹਾਂ ਠੀਕ ਹੈ। ਠੀਕ ਹੈ। ਸੱਤ ਵਿੱਘੇ 'ਚ।
ਪੰਜ ਕਨਾਲਾਂ ਦਾ ਵਿੱਘਾ ਹੁੰਦਾ ਸਾਡਾ।
ਹਾਂਜੀ ਹਾਂ, ਪੰਜ ਕਨਾਲ ਵਿੱਘਾ।
ਤਾਂ ਇੱਕ ਲੱਖ ਵੀਹ ਹਜ਼ਾਰ ਦੀ ਟਿੰਡੀ ਵੇਚਤੀ।
ਠੀਕ ਹੈ।
ਉਦੋਂ ਬਾਅਦ ਸੀਲਰ ਵੀ ਨਾਲ ਲਾਣੇ ਪਏ, ਨਾਲੇ ਉਹਦੀ ਕੀ ਹੈ, ਕਚਰਾ ਵੀ ਨਹੀਂ ਹੋਇਆ, ਸਾਰਾ ਕੁਝ ਵਧੀਆ ਰਿਹਾ, ਨਰਮਾ ਵਧੀਆ ਚੱਲਿਆ।
ਹਾਂ ਹਾਂ ਹੂੰ
ਤੇ ਘੱਟੋ ਘੱਟ ਆਪਣੇ ਸਾਢੇ ਤਿੰਨ ਕੁਇੰਟਲ ਵਿੱਘੇ ਦਾ ਔਸਤ ਪੈ ਗਈ ਸੀ, ਕਿਸੇ ਜ਼ਿਆਦਾ ਸੀ ਕਿਸੇ ਕਮ ਸੀ, ਸਾਢੇ ਤਿੰਨ ਕੁਇੰਟਲ ਔਸਤ ਪੈ ਗਈ ਸੀ।
ਠੀਕ ਠੀਕ ਹੈ। ਠੀਕ ਹੈ।
ਨਾਲੇ ਸੁੰਡੀਆਂ ਵੀ ਬਥੇਰੀ ਸੀ, ਤਾਂ ਕਰਕੇ ਵੀ ਮਤਲਬ ਸਾਨੂੰ ਬਚਤ ਬਥੇਰੀ ਰਹਿ ਗਈ ਉਸ ਸਬਜ਼ੀ ਕਰਕੇ।
ਠੀਕ ਹੈ।
ਬਾਈ ਕੀ ਹੈ, ਕਿਸਾਨ ਕੀ ਹੈ, ਇੱਕ ਤਾਂ ਉਹ ਕਰਦਾ ਵੀ ਆਪਾਂ ਆਹੀ ਸਬਜ਼ੀ ਲਾ ਲਈ, ਆਹ ਸਬਜ਼ੀ, ਉਹ ਕੀ ਟਾਈਮ ਦੇ ਹਿਸਾਬ ਨਾਲ ਜੇ ਮੌਸਮ ਵਗੈਰਾ ਜਾਂ ਫਿਰ ਕੋਈ ਆਪਣਾ ਏਰੀਆ ਉਹਨੂੰ ਵੇਖ ਕੇ ਲਾਈਏ ਤਾਂ ਵਧੀਆ ਫਾਇਦਾ ਹੁੰਦਾ।
ਹਾਂ ਹੂੰ ਹਾਂ ਚੱਲੇ। ਹੂੰ ਵਧੀਆ। ਇਹਦੇ 'ਚ ਕਮਾਈ 'ਚ ਕੋਈ ਸ਼ੱਕ ਨਹੀਂ ਹੈਗਾ, ਸਾਡੇ ਵੀ ਉੱਥੇ ਨੇੜੇ ਤੇੜੇ ਪਿੰਡਾਂ 'ਚ ਲਾਉਂਦੇ ਆ, ਅਸੀਂ ਉਹਨਾਂ ਨੂੰ ਵੀ ਦੇਖਿਆ ਸੀ ਜਾ ਕੇ, ਸਾਨੂੰ ਵੀ ਲੱਗਦਾ ਵੀ, ਪਰ ਇਹਦੇ 'ਚ ਨਾ ਮਿਹਨਤ ਜ਼ਿਆਦਾ ਆ।
ਹਾਂ
ਅਸੀਂ ਜਿਵੇਂ ਹੁਣ ਮੇਰਾ ਜਿਹੜਾ ਏਰੀਆ ਨਾ, ਸਾਡਾ ਏਰੀਆ ਵੀ ਮਾਲਵੇ ਦੇ ਵਿੱਚ, ਅਸੀਂ ਨਾ ਕਣਕ ਝੋਨੇ ਦੇ ਗਿੱਝੇ ਵੇ ਹਾਂ। ਅਸੀਂ ਕਣਕ ਬੀਜਤੀ ਐ ਸਾਰਾ ਸਿਆਲ ਵੀ ਸਿਆਲ ਸਿਆਲ ਠੰਡ ਦਾ ਨਜ਼ਾਰਾ ਲਿਆ, ਉੱਥੇ ਫੱਟੇ 'ਤੇ ਬਹਿ ਕੇ ਮੂੰਗਫਲੀ ਖਾ ਲਈ, ਅੱਗ ਸੇਕ ਲਈ।
ਹੂੰ ਹੂੰ ਹੂੰ। <laughs> ਸਹੀ ਹੈ, ਸਹੀ ਹੈ।
ਅਸੀਂ ਉਹ ਚੀਜ਼ 'ਚ ਜੇ ਸਬਜ਼ੀ ਸੁਬਜ਼ੀ ਲਾਈ ਹੋਵੇ ਬੰਦਾ ਕੰਮ ਲੱਗਿਆ ਰਹਿੰਦਾ, ਤੇ ਅਸੀਂ ਥੋੜ੍ਹਾ ਜਿਹਾ ਕੰਮ ਤੋਂ ਬੰਦੇ ਭੱਜਦੇ ਹੁੰਦੇ ਹਾਂ ਹਨਾ।
ਕੰਮ <laughs> ਸਹੀ ਹੈ।
ਸਾਡਾ ਏਰੀਆ ਜਮਾਂ ਹੀ ਨਹੀਂ ਐਂ ਹੁੰਦਾ ਵੀ ਸਾਰਾ ਸਾਲ ਕਾਹਨੂੰ ਬਿਜੀ ਰਹਿਣਾ, ਇਹਦੇ 'ਚ ਥੋੜ੍ਹਾ ਜਿਹਾ ਬਿਜੀ ਰਹਿੰਦਾ ਬੰਦਾ, ਇੱਕ ਨਿਗਾਹ ਰੱਖਣੀ ਹੈ ਬਸ ਆਹੀ ਕੰਮ ਹੈ।
ਹਾਂ,
ਤੇ ਇਹਦੇ 'ਚ ਕਣਕ ਝੋਨਾ ਇਹਦੀ ਰੀਸ ਨਹੀਂ ਕਰ ਸਕਦਾ ਗਾ, ਕਿੰਨਾ ਹੀ ਝੜ ਜੇ ਕਣਕ ਝੋਨਾ ਸੌ ਮਣ ਝੜ ਜੇ, ਕਣਕ ਸੱਤਰ ਝੜ ਜੇ, ਪਰ ਸਬਜ਼ੀ ਨੇ ਆਮਦਨ ਬਹੁਤ ਦੇਣੀ ਹੈ।
ਬੰਦਾ ਇਹਦੇ ਵਿੱਚ ਹੀ ਰਹਿੰਦਾ। ਹੂੰ। ਉਹ ਫਿਰ ਖਰਚਾ ਵੀ ਪੈਂਦਾ ਨਾ, ਉਹ ਝੋਨਾ ਬਥੇਰਾ ਖਰਚਾ ਖਾਂਦਾ ਆ।
ਹਾਂ ਖਰਚਾ ਲੈਂਦਾ।
ਚਲੋ ਖਰਚਾ ਵੀ ਘੱਟ ਖਾਈਏ ਤਾਂ ਵੀ ਉਹ ਮੰਨ ਕੇ ਚੱਲੋ ਇੱਕ ਵਾਰ ਲੋਕਾਂ ਜਿਵੇਂ ਪੰਜਾਬ 'ਚ ਇੱਧਰ ਜਿਹੜਾ ਏਰੀਆ ਹੈ ਗੰਗਾਨਗਰ ਸਾਈਡ 'ਚ, ਇੱਧਰ ਕੀ ਹੈ ਪੰਜਾਬ 'ਚ ਤੇ ਰਾਜਸਥਾਨ 'ਚ ਇੱਧਰ ਬਾਗ ਜ਼ਿਆਦਾ ਲੱਗੇ ਹੋਏ ਆ ਕਿੰਨੂਆਂ ਦੇ ਤੇ ਮਾਲਟੇ ਦੇ ਬਾਗ ਜ਼ਿਆਦਾ।
ਹੂੰ ਗੰਗਾ ਨਗਰ। ਹੂੰ ਬਾਗ ਬਹੁਤ ਆ, ਕਿੰਨੂ ਬਹੁਤ ਆ। ਹੂੰ
ਪਰ ਉਹਨਾਂ ਕਿਸਾਨਾਂ ਨੇ ਪਹਿਲਾਂ ਬਾਗ ਪਾਲੇ ਹੈ, ਹੋਰ ਹੈ, ਹੁਣ ਸਾਲ ਤੋਂ ਆਮਦਨ ਆਉਣੀ ਹੈ, ਠੀਕ ਹੈ, ਉਹ ਤੋਂ ਪਹਿਲਾਂ ਉਹਨੂੰ ਘਾਟਾ ਕਿੰਨਾ ਹੈ।
ਹੂੰ ਬਿਲਕੁਲ।
ਜੇ ਲਾਸਟ 'ਚ ਆਏ, ਹੁਣ ਪਿਛਲੀ ਵਾਰ ਸੀ, ਪਿਛਲੀ ਵਾਰ ਵੀ ਉਹਨੂੰ ਘਾਟਾ ਪੈ ਗਿਆ, ਐਤਕੀ ਫੇਰ ਘਾਟਾ ਪੈ ਗਿਆ, ਕਿਉਂਕਿ ਰੇਟ ਨਹੀਂ ਹੈਗੇ।
ਹੂੰ ਹੂੰ ਘਾਟਾ ਫੇਰ ਘਾਟਾ ਕਿੰਨੂ 'ਚ, ਹਾਂ ਰੇਟ ਨਹੀਂ ਹੈਗਾ, ਇਹ ਚੀਜ਼ ਤਾਂ ਹੈ।
ਪਿਛਲੀ ਵਾਰ ਰੇਟ ਸੀ ਤਾਂ ਮਤਲਬ ਉਤਪਾਦਨ ਇੰਨਾ ਨਹੀਂ ਸੀ।
ਹੂੰ ਆਉਂਦਾ। ਹੂੰ ਉਤਪਾਦਨ ਹੈ ਨਹੀਂ ਸੀ।
ਚਾਰੋਂ ਪਾਸੇ ਆਹ ਛੋਟੀ ਟਾਈਮ ਦੀ ਖੇਤੀ ਹੁੰਦੀ ਹੈ, ਤਾਂ ਕਰਕੇ ਸਰ ਜਾਂਦਾ।
ਹੂੰ, ਸਹੀ ਗੱਲ ਆ। ਇਹ ਇਹ ਆਏ ਆ ਨਾ, ਇਹ ਤਾਂ ਕੁਛ ਮਹੀਨਿਆਂ ਦੀ ਹੈ ਹਨਾ, ਆਪਾਂ ਨੂੰ ਹਾਂ ਨਹੀਂ ਆ ਕੋਈ ਚੱਕਰ ਨਹੀਂ, ਨਾਲ ਦੀ ਨਾਲ ਅਗਲੀ ਆ ਜੂਗੀ।
ਹਾਂ, ਜੇ ਮੰਨ ਕੇ ਚੱਲੋ ਰੇਟ ਵੀ ਨਹੀਂ ਆਇਆ ਤਾਂ ਖੇੜਾ ਛੁੱਟਿਆ। ਹਾਂ
ਉਹ ਜਿਹੜਾ ਹੁਣ ਕਿੰਨੂ ਲਾ ਲਾ ਕਿੰਨੇ ਸਾਲਾਂ ਤੱਕ ਚੱਲਣਾ, ਉਹਦਾ ਜੇ ਪਿਛਲੇ ਸਾਲ ਅਗਲੇ ਸਾਲ ਵੀ ਘਾਟਾ ਪੈ ਗਿਆ, ਪਹਿਲਾਂ ਵੇਟ ਕਰੀ ਉਹਦੀ, ਇਹ ਚੀਜ਼ ਤਾਂ ਹੈਗੀ ਆ।
ਹਾਂ ਹਾਂ ਘੱਟੋ ਘੱਟ ਚਾਰ ਸਾਲ ਹੋ ਗਏ, ਚਾਰ ਸਾਲ ਹੋ ਗਏ, ਘਾਟਾ ਹੀ ਪੈ ਪੈ ਰਿਹਾ।
ਹਾਂ, ਫਿਰ ਉਹ ਆਏ ਆ ਨਾ, ਲਾਓ ਕਿੰਨੂ ਵੀ ਐਂ ਤਾਂ ਠੀਕ ਆ ਬਾਗ, ਪਰ ਨਾਲ ਨਾਲ ਆਹ ਚੀਜ਼ਾਂ 'ਚ ਜੇ ਹੋਣ ਨਾ ਕਿਸਾਨ ਫੇਰ ਹਾਂ ਫੇਰ ਆ ਛੋਟੀ ਖੇਤੀ ਵੀ ਨਾਲ ਜ਼ਰੂਰੀ ਹੈ, ਕਿੰਨੂ ਵੀ ਨਾਲ।
ਹਾਂ, ਖੇਤੀ ਜ਼ਰੂਰੀ ਹੈ, ਛੋਟੀ ਖੇਤੀ ਜ਼ਰੂਰੀ।
ਫਿਰ ਉਹ ਆਪਾਂ ਇੱਕ ਪਾਸੇ ਹੋ ਜਾਣਾ, ਆਪਣੀ ਜਿਹੜੀ ਹੁੰਦਾ ਨਾ ਸਿਸਟਮ, ਆਪਾਂ ਇੱਕੇ ਫਸਲ ਮਗਰ ਹੀ ਪੈ ਜਾਂਦੇ ਹਾਂ।
ਹਾਂ
ਜਿੱਥੇ ਜੇ ਮੁਨਾਫਾ ਹੋ ਗਿਆ ਉਹ ਕਿੰਨੂ ਹੀ ਸਾਰੇ ਲਾ ਦਿੰਦਾ।
ਤੇ
ਹੁਣ ਜਿਹਨੂੰ ਕਿੰਨੂ ਲੱਖਾਂ ਦਾ ਹੋ ਗਿਆ ਉਹ ਫਿਰ ਹੋਰ ਕਿੱਲੇ ਵੀ ਲਾ ਦਿੰਦਾ ਨਾਲ ਨਾ, ਉਹ ਚੀਜ਼ ਪੈ ਜਾਂਦੀ।
ਹਾਂ,
ਇਹ ਤਾਂ ਹੈਗੀ ਹੈਗੀ ਆ ਵੀ ਗੱਲ।
ਹੁਣ ਵੱਡਾ ਵੱਡਾ ਕਰਕੇ ਚੱਲੀਏ ਨਾ ਆਪਾਂ, ਆਪ- ਮਤਲਬ ਆਪਦੇ ਘਰ ਦਾ ਖਰਚਾ ਸਾਰਾ ਕੱਢ ਲਈਏ।
ਹਾਂ
ਹੁਣ ਦੇ- ਲਗਭਗ ਦਸ ਪੰਦਰਾਂ ਬਣਦੀ ਆ ਇੱਥੇ ਸਬਜ਼ੀ ਆ, ਤੇ ਸਾਰੇ ਫਰੂਟ ਦੇ ਬੂਟੇ ਲੱਗੇ ਹੋਏ ਆ, ਠੀਕ ਹੈ।
ਹੂੰ ਹਾਂ, ਤੁਹਾਨੂੰ ਤਾਂ ਸਹੀ ਗੱਲ ਆ, ਘਰ ਦਾ ਖਾਓਗੇ ਤੁਸੀਂ।
ਔਰ ਉਹ ਜਿਵੇਂ ਇਹ ਮਿਰਚਾਂ ਲਾਤੀਆਂ, ਠੀਕ ਹੈ, ਇਹਨੇ ਪਹਿਲਾਂ ਹਰੀ ਖਾ ਲਿਓ ਸਬਜ਼ੀ ਵਗੈਰਾ ਦੇ ਚਟਨੀ ਵਿੱਚ ਕੰਮ ਆ ਜਾਊਗੀ।
ਠੀਕ ਹੈ। ਹੂੰ ਹਾਂ, ਹਰੀ ਹਾਂ, ਬਾਅਦ ਚ ਫੇਰ ਹਾਂ ਉਹ ਵੀ ਕਰ
ਉਦੋਂ ਬਾਅਦ ਜਿਵੇਂ ਲਾਲ ਮਿਰਚਾਂ ਹੋ ਗਈਆਂ ਤਾਂ ਸਾਨੂੰ ਪੂਰੇ ਸਾਲ ਇੰਨੇ ਬੂਟੇ ਹੈਗੇ, ਲਗਭਗ ਡੇਢ ਸੌ ਬੂਟੇ ਹੈਗੇ ਇਹ ਸਾਰੇ, ਠੀਕ ਹੈ।
ਇੰਨਾ ਥਾਂ ਹੀ ਆ ਇਹ। ਅੱਛਾ। ਹੂੰ
ਡੇਢ ਸੌ ਬੂਟੇ ਸਾਨੂੰ ਪੂਰੇ ਸਾਲ ਮਿਰਚਾਂ ਨਹੀਂ ਹੁੰਦੀ, ਲਾਲ ਮਿਰਚਾਂ ਨਾ ਬਾਜ਼ਾਰ ਤੋਂ ਲਾਣੀ ਪੈਂਦੀ
ਬਿਲਕੁਲ ਬਿਲਕੁਲ ਹਾਂ। ਇਹ ਦੋ ਮਰਲੇ ਥਾਂ ਮਸਾਂ ਹੋਣਾ ਹਨਾ, ਮਸਾਂ ਹੋਣਾ ਨਹੀਂ ਦੋ।
ਮਸਾਂ। ਇਹਦੇ ਵਿੱਚ ਟਮਾਟਰ ਵੀ ਆ ਗਏ ਤੇ ਮਿਰਚਾਂ ਵੀ ਆ ਗਈਆਂ, ਕਚਰਾ ਵਗੈਰਾ ਨਾ ਹੋਵੇ ਤੇ ਨਾਲ ਉਹ ਨੀਚੇ ਪੋਲੀ ਰਵੇ ਤਾਂ ਐਦ ਕਰਕੇ ਪਾਲੀ ਖੇਤੀ।
ਹਾਂ ਲੈ ਕਿੰਨਾ ਕੁਛ ਲੱਗ ਹੂੰ। ਨਹੀਂ ਵਧੀਆ ਵਧੀਆ ਬਾਈ, ਬਹੁਤ ਚੰਗੀ ਗੱਲ ਆ ਵੀ ਵਧੀਆ ਲੱਗਿਆ ਤੈਨੂੰ ਮਿਲ ਕੇ, ਅਗਾਂਹ ਵਧੂ ਕਿਸਾਨ ਨਾਲੇ।
ਵਰਮੀ ਵਰਮੀ ਕੰਪੋਸਟ ਜਿਹੜੀ ਤਿਆਰ ਹੋ ਗਈ, ਇਹਨੂੰ ਗੱਟੇ ਤੇ ਭਰਤਾ।
ਅੱਛਾ।
ਤੇ ਆਹ ਛਾਛ ਪਾਈ
ਅੱਛਾ, ਇਹ ਛਾਨਣੀ ਜਾਂ ਲੱਸੀ ਹੈ?
ਲੱਸੀ ਹੈ।
ਇਹ ਕਿੰਨੇ ਟਾਈਮ ਪੁਰਾਣੀ ਹੋ ਗਈ ਇਹ?
ਆ ਲਗਭਗ ਹੋ ਗਈ ਦੋ ਢਾਈ ਮਹੀਨੇ ਪੁਰਾਣੀ ਹੋ ਗਈ।
ਅੱਛਾ ਅੱਛਾ, ਇਹ ਸਪਰੇਅ ਕਰਿਆ ਕਰੋਗੇ ਇਹਦੀ?
ਹਾਂ, ਆ ਗਈ ਹੈ, ਜਿਵੇਂ ਆਪਾਂ ਸਿੱਟਦੇ ਹਾਂ ਝੋਨੇ 'ਚ ਹੋ ਗਿਆ, ਜੇ ਕਿਸੇ ਫਸਲ 'ਚ ਹੋ ਗਿਆ, ਜੇ ਸਬਜ਼ੀ 'ਚ ਹੋ ਗਿਆ, ਫੰਗੀਸਾਈਡ ਦੇ ਰੂਪ 'ਚ ਆਹ ਬਥੇਰੀ ਕੰਮ ਕਰਦੀ ਹੈ, ਵਧੀਆ ਕੰਮ ਕਰਦੀ।
ਹਾਂ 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 ਹਾਂ, ਇਹ ਤਾਂ ਹੈ ਬਹੁਤ ਚੰਗੀ ਗੱਲ। ਇਹ ਹੁਣ ਸਾਡੇ ਨਾ ਕਈ ਚੈਨਲ ਹੋ ਗਏ, ਜਿਵੇਂ ਕ੍ਰੋਪ ਇਨਫੋਰਮੇਸ਼ਨ ਵਾਲਾ ਹੋ ਗਿਆ, ਮਰਖਾਈ ਸਾਹਿਬ ਹੋ ਗਏ, ਬਹੁਤ ਬੰਦਿਆਂ ਨੇ ਨੌਲੇਜ ਦਿੱਤੀ ਹਨਾ ਇਹ ਚੀਜ਼ਾਂ ਦੀ।
ਹਾਂ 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 ਹਾਂ
ਇੱਕ ਚਰਨਜੀਤ ਬਾਈ ਹੋ ਗਿਆ, ਉਹ ਬਹੁਤ ਸਲਾਹਾਂ ਦਿੰਦੇ ਆ ਇਹ ਚੀਜ਼ਾਂ ਦੀਆਂ, ਖਰਚਾ ਘੱਟ ਜਾਂਦਾ।
ਖਰਚਾ ਘੱਟ ਜਾਂਦਾ ਹੈ, ਨਾਲੇ ਕੀ ਹੈ, ਵਧੀਆ ਕੰਮ ਕਰਦਾ।
ਨਹੀਂ ਹੁਣ ਤਾਂ ਐਵੇਂ ਆਖੀਏ ਬਹੁਤ ਲੋਕਾਂ ਨੂੰ ਜਾਗਰੂਕ ਕਰਤਾ ਯਾਰ ਉਹਨਾਂ ਨੇ, ਤਿੰਨ ਚਾਰ ਬੰਦਿਆਂ ਨੇ, ਸਾਡੇ ਪੰਜਾਬ ਦਾ ਮਾਣ ਆ ਉਹ ਪ੍ਰਗਟ ਬਾਈ ਵਰਗੇ ਸਾਰੇ, ਤੇ ਉਹਨਾਂ ਤੋਂ ਬਹੁਤ ਚੀਜ਼ਾਂ ਇਹ ਹੁਣ ਜਿੱਦਾਂ ਆਹ ਘਾਹ ਘੂਹ ਵਾਲੀ ਸਪਰੇਅ ਆ, ਉਹ ਘਰੇ ਤਿਆਰ ਕਰਨ ਲੱਗ ਗਏ ਲੋਕ, ਬਹੁਤ ਐਂ ਤਾਂ ਜਾਣਕਾਰੀ ਆਉਣ ਲੱਗ ਗਈ ਹੁਣ ਲੋਕਾਂ ਨੂੰ।
ਹਾਂ ਹੂੰ ਹੂੰ
ਚਲੋ ਠੀਕ ਆ ਮੇਰੇ ਵੀਰ, ਮੇਰਾ ਵੀਰ, ਓਕੇ, ਵਧੀਆ ਲੱਗਿਆ।
ਠੀਕ ਹੈ, ਓਕੇ ਵੀਰੇ, thank you ਵੀਰੇ।
ਤੇ ਚੈਨਲ ਤੇ ਤੇਰੀ Video ਪਾਵਾਂਗੇ ਤੇ ਦੇਖਣਗੇ ਤੈਨੂੰ, ਹਾਂ ਪੰਜਾਬੀ ਬੰਦੇ ਵੇਖਣਗੇ ਤੈਨੂੰ ਸਾਰੇ।
ਜ਼ਰੂਰ ਸਾਰੇ ਬੰਦੇ ਸ਼ੇਅਰ ਕਰਿਓ ਤੇ ਹਾਂ ਹਾਂ।
ਠੀਕ ਹੈ ਜੀ, ਓਕੇ ਸਰ।